ਅੱਜ ਆਪਾਂ ਇੱਕ ਐਵੇਂ ਦੇ ਸਥਾਨ 'ਤੇ ਪਹੁੰਚੇ ਹਾਂ ਜਿੱਥੇ ਸੰਗਤਾਂ ਦੇ ਬਹੁਤ ਵੱਡੇ ਵੱਡੇ ਦੁੱਖ ਦਰਦ ਜਿਹੜੇ ਉਹ ਦੂਰ ਹੁੰਦੇ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਪਿੰਡ ਸੈਦੇਵਾਲ। ਇਹ ਗੁਰਦੁਆਰਾ ਸਾਹਿਬ ਬੁਢਲਾਡੇ ਦੇ ਨੇੜੇ ਪੈ ਜਾਂਦੇ ਨੇ, ਜ਼ਿਲ੍ਹਾ ਮਾਨਸਾ ਦੇ ਵਿੱਚ, ਬੁਢਲਾਡੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਨੇ। ਇਹ ਅਸਥਾਨ ਆ ਜਿਹੜਾ ਇਹ ਗੁਰਦੁਆਰਾ ਸਾਹਿਬ ਨੇ, ਇਹ ਗੁਰਦੁਆਰਾ ਸਾਹਿਬ ਗੁਰੂ ਅਮਰਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਇਹ ਸਥਾਨ ਤੇ ਗੁਰੂ ਸਾਹਿਬ ਦੇ ਜੋੜਾ ਸਾਹਿਬ ਸੁਸ਼ੋਭਿਤ ਨੇ। ਗੁਰੂ ਸਾਹਿਬ ਦੇ ਜਿਹੜੇ ਉਹ ਬਰ ਹੋਏ ਹੋਏ ਨੇ ਵੀ ਜਿਹੜੇ ਉਹ ਜੋੜਾ ਸਾਹਿਬ ਨੇ, ਜਿਹੜੀਆਂ ਸੰਗਤਾਂ ਵੀ ਉਹਦੇ ਦਰਸ਼ਨ ਕਰਨਗੀਆਂ, ਆਪਣੇ ਮੱਥੇ ਨਾਲ ਲਾਉਣਗੀਆਂ, ਉਹਨਾਂ ਦੇ ਜਿਹੜੇ ਦੁੱਖ ਨੇ ਉਹ ਦੂਰ ਹੋਣਗੇ। ਕਿਸੇ ਵੀ ਤਰੀਕੇ ਦੀ ਦਿਮਾਗੀ ਜਿਹੜੀ ਬਿਮਾਰੀ ਆ ਜਾਂ ਕਿਸੇ ਵੀ ਤਰੀਕੇ ਦੀ ਦਿਮਾਗੀ ਪ੍ਰੋਬਲਮ ਆ ਜਾਂ ਹੋਰ ਦੁੱਖ ਦਰਦ ਨੇ, ਉਹ ਜਿਹੜੇ ਉਹ ਦੂਰ ਹੋਣਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ, ਸਾਰਾ ਆਪਾਂ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਦੱਸਾਂਗੇ ਅਤੇ ਉਹ ਜੋੜਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਧਰ ਸਾਹਮਣੇ ਡਿਊਟੀ ਸਾਹਿਬ ਜਿਹੜੇ ਉਹ ਬਣੇ ਹੋਏ ਨੇ ਤੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਦਾ ਪੂਰਾ ਨਾਮ ਲਿਖਿਆ ਹੋਇਆ, ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਸੈਦੇਵਾਲ। ਤੇ ਇੱਧਰ ਸਾਹਮਣੇ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਵੀ ਲੱਗਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਉੱਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਵੀ ਲਿਖਿਆ ਹੋਇਆ। ਬਾਕੀ ਆਪਾਂ ਇਤਿਹਾਸ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਉਹ ਦੱਸਾਂਗੇ, ਪੂਰਾ ਇਹ ਸਥਾਨ ਦਾ ਇਤਿਹਾਸ ਵੀ ਕੀ ਪੂਰਾ ਇਤਿਹਾਸ ਆ, ਹਨਾ। ਇਹ ਬੋਰਡ ਦੇ ਉੱਪਰ ਗੁਰਦੁਆਰਾ ਪਾਹਨ ਸਾਹਿਬ ਦਾ ਜਿਹੜਾ ਸਾਰਾ ਇਤਿਹਾਸ ਦੱਸਿਆ ਹੋਇਆ। ਤੀਸਰੇ ਪਾਤਸ਼ਾਹ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਲ ਇਹ ਸੰਬੰਧਿਤ ਜਿਹੜਾ ਸਥਾਨ ਆ, ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ ਤੇ ਉਹ ਜੋੜਾ ਸਾਹਿਬ ਦੇ ਵੀ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ, ਜਿਹੜੇ ਜੋੜਾ ਸਾਹਿਬ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋੜਾ ਸਾਹਿਬ ਨੇ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਤੇ ਹੁਣ ਆਪਾਂ ਤੁਹਾਨੂੰ ਉਹ ਜੋੜਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜਿਹੜੇ ਗੁਰੂ ਸਾਹਿਬ ਦੇ ਜੋੜਾ ਸਾਹਿਬ ਇਹ ਸਥਾਨ ਤੇ ਸੁਸ਼ੋਭਿਤ ਨੇ। ਬਾਕੀ ਨਾਲ ਦੀ ਨਾਲ ਸਾਰਾ ਗੁਰਦੁਆਰਾ ਸਾਹਿਬ ਦਾ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ, ਉਹ ਆਪਾਂ ਨੂੰ ਸਾਰਾ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਣਗੇ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਇਹ ਜੋੜਾ ਸਾਹਿਬ ਇਹ ਸਥਾਨ ਤੇ ਆਏ ਹਨਾ, ਕੀ ਪੂਰਾ ਇਤਿਹਾਸ ਹੈ ਇਹ ਜੋੜਾ ਸਾਹਿਬ ਦਾ। ਸੋ ਤੁਸੀਂ ਵੀਡੀਓ ਐਂਡ ਤੱਕ ਬਣੇ ਰਹੋ, ਸਾਰਾ ਇਤਿਹਾਸ ਜਿਹੜਾ ਉਹ ਪੂਰਾ ਜਿਹੜਾ ਸੁਣਿਓ ਇਹ ਗੁਰਦੁਆਰਾ ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਾਰੀਆਂ ਗੁਰੂ ਕੀਆਂ ਸਿੱਖ ਸੰਗਤਾਂ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ ਸਿੱਖ ਸੰਗਤਾਂ ਦਾ ਮੈਂ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਨਗਰ ਸੈਦੇਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਤੋਂ ਆਪ ਸੰਗਤਾਂ ਦੇ ਰੂਬਰੂ ਹੋ ਰਿਹਾ ਕਿ ਇਸ ਗੁਰਦੁਆਰਾ ਸਾਹਿਬ ਵਿਖੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਜੋੜਾ ਸਾਹਿਬ ਨੇ, ਜੋ ਕਿ ਜਦੋਂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ ਗੋਇੰਦਵਾਲ ਨਗਰੀ ਵਿਖੇ, ਉਸ ਵਕਤ ਸਤਿਗੁਰਾਂ ਨੇ ਬਾਈ ਪ੍ਰਚਾਰਕ ਸਥਾਪਿਤ ਕੀਤੇ, ਜਿਨ੍ਹਾਂ ਵਿੱਚ ਕਿ ਸਾਡੇ ਵਡੇਰਿਆਂ ਨੇ ਵੀ ਪ੍ਰਚਾਰ ਕੀਤਾ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਬਾਬਾ ਸੱਚਨ ਸੱਚ ਜੀ ਮੱਲ ਕਰਕੇ ਆਇਆ। ਸੋ ਬਾਬਾ ਜੀ ਨੇ ਬਾਰਾਂ ਸਾਲ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਘਰ ਦੀ ਸੇਵਾ ਕੀਤੀ, ਗੁਰੂ ਕੇ ਲੰਗਰਾਂ ਦੇ, ਅਤੇ ਨਾਲ ਹੀ ਸਤਿਗੁਰਾਂ ਵੱਲੋਂ ਅੰਬਾਲੇ ਦਾ ਇਲਾਕਾ ਪ੍ਰਚਾਰ ਵਾਸਤੇ ਦਿੱਤਾ ਗਿਆ ਸੀ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ, ਰਹਿਮਤ ਕੀਤੀ ਕਿ ਇਸ ਗੋਇੰਦਵਾਲ ਨਗਰੀ ਵਿਖੇ ਜਿਤਨੀਆਂ ਵੀ ਗੁਰੂ ਕੀਆਂ ਸਿੱਖ ਸੰਗਤਾਂ ਆਈਆਂ, ਉਹਨਾਂ ਨੂੰ ਵਸੇਬਾ ਕਰਵਾਇਆ, ਆਸਰਾ ਦਿੱਤਾ, ਕਮਰੇ ਬਣਾ ਕੇ ਦਿੱਤੇ, ਜ਼ਮੀਨਾਂ ਜਾਇਦਾਦਾਂ ਦਿੱਤੀਆਂ। ਜਿੱਥੇ ਕਮਰੇ ਬਣਾ ਕੇ ਦਿੰਦੇ ਸੀ, ਜਿਵੇਂ ਜਿਵੇਂ ਹੌਲੀ ਹੌਲੀ ਸੰਗਤ ਵੱਧ ਆਉਂਦੀ ਗਈ, ਕਮਰਿਆਂ ਦੀ ਘਾਟ ਹੁੰਦੀ ਗਈ ਤੇ ਸੰਗਤਾਂ ਨੇ ਸਤਿਗੁਰਾਂ ਦੇ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਵੀ ਕਮਰੇ ਚਾਹੀਦੇ ਹੈ। ਤੇ ਭਾਈ ਬੱਲੂ ਜੀ ਦੇ ਨਾਲ ਮਿਲ ਕੇ ਬੇਨਤੀ ਹੋਈ ਤੇ ਭਾਈ ਬੱਲੂ ਜੀ ਨੇ ਸਿਫਾਰਸ਼ ਕੀਤੀ। ਸਤਿਗੁਰਾਂ ਨੇ ਆਪਣੇ ਭਤੀਜੇ ਬਾਬਾ ਸਾਵਣਮਲ ਜੀ ਅਤੇ ਪੰਜ ਸਿੱਖਾਂ ਨੂੰ ਸਾਥ ਵਿੱਚ ਭੇਜਿਆ ਦਿਆਰ ਦੀ ਲੱਕੜੀ ਲੈਣ ਵਾਸਤੇ ਪਹਾੜੀ ਇਲਾਕੇ ਵੱਲ। ਇਹ ਸਿੱਖ ਜਿਹੜੇ ਸੀ ਚੱਲਦੇ ਚੱਲਦੇ ਅਸਕੇਤ ਮੰਡੀ ਪਹੁੰਚ ਗਏ, ਜਿੱਥੋਂ ਦਾ ਕਿ ਰਾਜਾ ਹਰੀਸੈਨ ਸੀ। ਜਦੋਂ ਇਹ ਸਿੱਖ ਇੱਥੇ ਗਏ, ਇਸ ਰਾਜੇ ਨੇ ਕਾਰਸੀ ਦਾ ਵਰਤ ਰਖਾਇਆ ਹੋਇਆ ਸੀ ਕਿ ਕਿਸੇ ਨੇ ਚੁੱਲ੍ਹੇ ਵਿੱਚ ਅੱਗ ਨਹੀਂ ਬਾਲਣੀ। ਗੁਰਸਿੱਖਾਂ ਨੇ ਸ਼ਾਮ ਦੇ ਵਕਤ ਲੰਗਰ ਪ੍ਰਸ਼ਾਦਾ ਜਦੋਂ ਤਿਆਰ ਕੀਤਾ ਤੇ ਇਹਦੇ ਸਿਪਾਹੀਆਂ ਨੇ ਪਕੜ ਕਰਕੇ ਸਿੱਖਾਂ ਨੂੰ ਕੈਦ ਕਰ ਲਿਆ, ਹਵਾਲਾਤ ਵਿੱਚ ਬੰਦ ਕਰ ਦਿੱਤਾ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਘਰ ਦਾ ਕੋਈ ਐਸਾ ਕੌਤਕ ਵਾਪਰਿਆ ਕਿ ਉਸ ਰਾਜੇ ਹਰੀਸੈਨ ਦਾ ਇੱਕੋ ਇੱਕ ਪੁੱਤਰ ਸੀ ਰੁਦਰਸੈਨ, ਜਿਹੜਾ ਕਿ ਉਸੇ ਰਾਤ ਹੀ ਸਵਰਗਵਾਸ ਹੋ ਗਿਆ। ਸਾਰੇ ਪਾਸੇ ਚੀਕ ਚਿਹਾੜਾ ਪੈ ਗਿਆ। ਸਮੇਂ ਅਨੁਸਾਰ ਇਹਨਾਂ ਸਿੱਖਾਂ ਨੇ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤਾ ਹੋਇਆ ਜਿਹੜਾ ਰੁਮਾਲ ਸੀ, ਉਹਦੇ ਨਾਲ ਇਸ ਰਾਜੇ ਦਾ ਜਿਹੜਾ ਇਹ ਬੱਚਾ ਸੀ ਸਰਜੀਤ ਕੀਤਾ। ਜਦੋਂ ਰਾਜੇ ਦਾ ਬੱਚਾ ਸਰਜੀਤ ਕੀਤਾ, ਇਹ ਸਤਿਗੁਰਾਂ ਦਾ ਸਿੱਖ ਬਣ ਗਿਆ, ਗੁਰਸਿੱਖੀ ਧਾਰਨ ਕਰ ਲਈ। ਜਿੱਥੇ ਰਾਜੇ ਨੇ ਰਾਣੀਆਂ ਸਮੇਤ ਗੁਰਸਿੱਖੀ ਧਾਰਨ ਕੀਤੀ, ਉੱਥੇ ਸਾਰੀ ਨਗਰੀ ਨੇ ਵੀ ਗੁਰਸਿੱਖੀ ਧਾਰਨ ਕਰ ਲਈ। ਉਸ ਤੋਂ ਬਾਅਦ ਇਸ ਰਾਜੇ ਨੇ ਜਿਤਨੀ ਵੀ ਦਿਆਰ ਦੀ ਲੱਕੜ ਸੀ, ਬਿਆਸਾ ਦਰਿਆ ਰਾਹੀਂ ਗੱਠਾਂ ਬਣਾ ਕੇ ਗੋਇੰਦਵਾਲ ਨਗਰੀ ਵਿਖੇ ਭੇਜਣਾ ਕੀਤੇ ਤੇ ਸਤਿਗੁਰਾਂ ਨੇ ਆਪ ਇਹ ਲੱਕੜ ਦੀ ਵੰਡ ਸਾਰੀਆਂ ਸੰਗਤਾਂ ਵਿੱਚ ਕੀਤੀ ਤੇ ਕਮਰੇ ਬਣਾ ਕੇ ਦਿੱਤੇ। ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਜਿਵੇਂ ਸੰਗਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਆਉਂਦੀਆਂ ਗੋਇੰਦਵਾਲ ਨਗਰੀ ਵਿਖੇ, ਉਸੇ ਤਰ੍ਹਾਂ ਹੀ ਇਹ ਬਖਸ਼ਿਸ਼ਾਂ ਮਿਲਦੀਆਂ। ਦੂਸਰੇ ਪਾਸੇ ਬਾਬਾ ਸਾਵਣਮਲ ਜੀ ਸਤਿਗੁਰਾਂ ਦਾ ਸੁਨੇਹਾ ਭੇਜਣ ਤੇ ਜਿੱਥੇ ਦੂਸਰੇ ਸਿੱਖ ਆ ਗਏ, ਇਹ ਬਾਬਾ ਸਾਵਣਮਲ ਜੀ ਗੁਰੂ ਬਣ ਬੈਠੇ, ਉੱਥੇ ਹੰਕਾਰ ਕਰਨ ਲਈ ਕਹਿ ਦੋ ਆਏ ਨਹੀਂ। ਜਦੋਂ ਸਤਿਗੁਰਾਂ ਨੇ ਸ਼ਕਤੀ ਖਿੱਚ ਲਈ ਤੇ ਫਿਰ ਇਹ ਬਾਬਾ ਸਾਵਣਮਲ ਜੀ ਆਏ, ਸਤਿਗੁਰਾਂ ਦੇ ਭਤੀਜੇ। ਜਿੱਥੇ ਬਾਬਾ ਸਾਵਣਮਲ ਜੀ ਆਏ, ਉੱਥੇ ਇਹ ਰਾਜਾ ਵੀ ਰਾਣੀਆਂ ਸਮੇਤ ਆਪਣੇ ਲਾਮੋ ਲਸ਼ਕਰ ਸਮੇਤ ਆਇਆ।
ਤੇ ਜਦੋਂ ਇਹ ਸਤਿਗੁਰਾਂ ਦੇ ਚਰਨਾਂ ਵਿੱਚ ਆਇਆ, ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਸਾਵਣਮਲ ਜੀ ਨੇ ਪਹਿਲੋਂ ਆ ਕੇ ਆਪਣੀ ਭੁੱਲ ਬਖਸ਼ਾਈ। ਉਸ ਤੋਂ ਬਾਅਦ ਬੇਨਤੀ ਕੀਤੀ ਕਿ ਸਤਿਗੁਰੂ ਜੀ, ਰਾਜਾ ਨਾਲ ਆਇਆ, ਦਰਸ਼ਨ ਕਰਨੇ ਚਾਹੁੰਦਾ। ਸਤਿਗੁਰਾਂ ਨੇ ਕਿਹਾ ਕਿ ਭਤੀਜ ਸਾਹਿਬ, ਤੁਸੀਂ ਉਹਨਾਂ ਨੂੰ ਗੁਰੂ ਦਰਬਾਰ ਦੀ ਮਰਯਾਦਾ ਦੱਸ ਦਿਓ ਕਿ ਰਾਜੇ ਦੀਆਂ ਰਾਣੀਆਂ ਸਾਦੇ ਲਿਬਾਸ ਵਿੱਚ ਆਉਣ, ਹਾਰ ਸ਼ਿੰਗਾਰ ਨਹੀਂ ਕਰਕੇ ਆਉਣਾ ਤੇ ਦਰਬਾਰ ਵਿੱਚ ਆ ਕੇ ਕਿਸੇ ਨੇ ਘੁੰਡ ਨਹੀਂ ਕੱਢਣਾ। ਮਾਲਵੇ ਦੀ ਬੋਲੀ ਹੈ ਪੱਲਾ ਕਰ ਲੈਣਾ, ਕਿਸੇ ਨੇ ਪੱਲਾ ਨਹੀਂ ਕਰਨਾ, ਘੁੰਡ ਨਹੀਂ ਕੱਢਣਾ। ਪਰ ਜਦੋਂ ਇਹ ਰਾਜੇ ਦੇ ਰਾਣੀਆਂ ਸਮੇਤ ਦਰਸ਼ਨ ਕਰਨ ਵਾਸਤੇ ਆਇਆ, ਸਤਵੀਂ ਰਾਣੀ ਨੇ ਘੁੰਡ ਕੱਢ ਲਿਆ। ਸਤਿਗੁਰਾਂ ਨੇ ਸੁਭਾਵਿਕ ਹੀ ਬਚਨ ਛੱਡ ਦਿੱਤਾ ਕਿ ਸਾਵਣਮਲ ਜੀ, ਇਸ ਝੱਲੀ ਨੂੰ ਤੁਸੀਂ ਦੱਸਿਆ ਨਹੀਂ ਕਿ ਗੁਰੂ ਦਰਬਾਰ ਦੀ ਮਰਯਾਦਾ ਕੀ ਹੈ। ਸਾਧ ਬਚਨ ਅਟਲਾਦਾ। ਸਤਿਗੁਰਾਂ ਨੇ ਇਹ ਬਚਨ ਛੱਡਿਆ ਸੁਭਾਵਿਕ ਹੀ ਤੇ ਇਹ ਰਾਣੀ ਝੱਲੀ ਹੋ ਗਈ, ਚੀਕਾਂ ਮਾਰਦੀ, ਕੱਪੜੇ ਫਾੜਦੀ ਇਹ ਲੰਗਰਾਂ ਨੂੰ ਜੰਗਲਾਂ ਨੂੰ ਚਲੀ ਗਈ। ਰਾਜੇ ਨੇ ਇੱਕ ਦੋ ਦਿਨ ਲੱਭਿਆ ਪਰ ਨਹੀਂ ਲੱਭੀ। ਰਾਜਾ ਸਤਿਗੁਰਾਂ ਤੋਂ ਛੁੱਟੀ ਲੈ ਕੇ ਆਪਣੇ ਵਾਪਸੀ ਚਲਾ ਗਿਆ ਆਪਣੇ ਦੇਸ਼ ਦੇ ਵਿੱਚ। ਦੂਸਰੇ ਪਾਸੇ ਸਾਡੇ ਵਡੇਰੇ ਬਾਬਾ ਸੱਚਨ ਸਾਜੀ, ਜੋ ਕਿ ਗੁਰੂ ਕੇ ਲੰਗਰਾਂ ਵਾਸਤੇ ਲੱਕੜਾਂ ਕੱਟ ਕੇ ਜੰਗਲਾਂ ਚੋਂ ਲਿਆਉਂਦੇ ਤੇ ਲੰਗਰ ਤਿਆਰ ਕਰਵਾਉਂਦੇ ਸੀ। ਹੁਣ ਬਾਬਾ ਜੀ ਜਦੋਂ ਲੱਕੜਾਂ ਲੈਣ ਵਾਸਤੇ ਗਏ ਤੇ ਇਸ ਰਾਣੀ ਨੇ ਬੜਾ ਪਰੇਸ਼ਾਨ ਕੀਤਾ। ਜਿੱਥੇ ਪਰੇਸ਼ਾਨ ਕੀਤਾ, ਉੱਥੇ ਜਦੋਂ ਇੱਕ ਦਿਨ ਥੋੜ੍ਹੀਆਂ ਲੱਕੜਾਂ ਲੈ ਕੇ ਆਏ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਤੇ ਸਤਿਗੁਰਾਂ ਨੇ ਪੁੱਛਿਆ ਤੇ ਬਾਬਾ ਸੱਚਨ ਸਾਜੀ ਨੇ ਦੱਸਿਆ ਕਿ ਸਤਿਗੁਰ ਜੀ, ਪਤਾ ਨਹੀਂ ਉਧਰ ਕੀ ਬਲਾ ਹੈ ਜਿਹਨੇ ਕਿ ਅੱਜ ਮੈਨੂੰ ਬਹੁਤ ਪਰੇਸ਼ਾਨ ਕੀਤਾ, ਇਸ ਕਰਕੇ ਸੇਵਾ ਜਿਹੜੀ ਥੋੜ੍ਹੀ ਹੋਈ ਹੈ ਤੇ ਸਰੀਰ ਵੀ ਮੇਰਾ ਜ਼ਖਮੀ ਹੋ ਗਿਆ, ਬੜੀ ਮੁਸ਼ਕਲ ਨਾਲ ਉਹ ਤੋਂ ਜਾਨ ਛਡਾਈ ਹੈ। ਸਤਿਗੁਰ ਜੀ ਕਹਿਣ ਲੱਗੇ ਕਿ ਬਾਬਾ ਸੱਚਨ ਸਾਜੀ, ਜਦੋਂ ਤੁਸੀਂ ਕੱਲ੍ਹ ਜਾਓਗੇ ਸਾਡੇ ਪਾਸ ਹੋ ਕੇ ਜਾਣਾ। ਦੂਸਰੇ ਦਿਨ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਜੋੜਾ ਸਾਹਿਬ ਦਿੱਤੇ ਤੇ ਕਿਹਾ ਕਿ ਬਾਬਾ ਸੱਚਨ ਸਾਜੀ, ਜਦੋਂ ਉਹ ਕੱਲ੍ਹ ਦੀ ਤਰ੍ਹਾਂ ਤੁਹਾਡੇ ਵੱਲ ਆਵੇ ਉਹਦੇ ਤਨ ਨਾਲ ਛੁਹਾ ਦਿਓ, ਵਾਹਿਗੁਰੂ ਦੀ ਕਿਰਪਾ ਹੋ ਜਾਏਗੀ, ਉਹਨੂੰ ਸ਼ੁੱਧ ਬੁੱਧ ਆ ਜਾਏਗੀ। ਬਾਬਾ ਸੱਚਨ ਸਾਜੀ ਜੋੜਾ ਸਾਹਿਬ ਲੈ ਗਏ। ਜਦੋਂ ਰਾਣੀ ਆਪ ਕੱਲ੍ਹ ਦੀ ਤਰ੍ਹਾਂ ਆਈ ਜ਼ੋਰ ਦੇ ਨਾਲ ਤੇ ਬਾਬਾ ਸੱਚਨ ਸਾਜੀ ਨੇ ਉਹਦੇ ਤਨ ਨਾਲ ਛੁਹਾਇਆ, ਉਹਦਾ ਝੱਲ ਜਿਹੜਾ ਸੀ ਉਹ ਦੂਰ ਹੋ ਗਿਆ, ਉਹਨੂੰ ਸ਼ੁੱਧ ਬੁੱਧੀ ਪ੍ਰਾਪਤ ਹੋ ਗਈ। ਪਿੱਛਾ ਕਰਕੇ ਬੈਠ ਗਈ ਕਿਉਂਕਿ ਤਨ ਤੇ ਕੋਈ ਕੱਪੜਾ ਨਹੀਂ ਸੀ, ਨਗਨ ਹਾਲਤ ਵਿੱਚ ਸੀ। ਬਾਬਾ ਸੱਚਨ ਸਾਜੀ ਨੇ ਆਪਣੇ ਮੋਢੇ ਵਾਲੀ ਚਾਦਰ ਜਿਹੜੀ ਉਹ ਦੇਣਾ ਕੀਤੀ। ਇਸ ਰਾਣੀ ਨੇ ਆਪਣਾ ਤਨ ਢੱਕ ਲਿਆ ਤੇ ਜਿੱਥੇ ਤਨ ਢੱਕ ਲਿਆ ਉੱਥੇ ਜਦੋਂ ਬਾਬਾ ਸੱਚਨ ਸਾਜੀ ਆਉਣ ਲੱਗੇ ਲੱਕੜਾਂ ਲੈ ਕੇ, ਇਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗੀ ਗੁਰੂ ਕੇ ਸਿੱਖਾਂ, ਜਿੱਥੇ ਮੇਰੇ ਉੱਤੇ ਇਤਨਾ ਵੱਡਾ ਪਰਉਪਕਾਰ ਕੀਤਾ ਈ, ਮੈਨੂੰ ਇਤਨੇ ਵੱਡੇ ਦੁੱਖ ਵਿੱਚੋਂ ਕੱਢੇ, ਉੱਥੇ ਕਿਰਪਾ ਦੇ ਘਰ ਵਿੱਚ ਆ ਕੇ ਇੱਕ ਪਰਉਪਕਾਰ ਹੋਰ ਕਰੋ ਕਿ ਮੈਨੂੰ ਆਪਣੇ ਸਤਿਗੁਰਾਂ ਦੇ ਚਰਨਾਂ ਵਿੱਚ ਲੈ ਚੱਲੋ ਤਾਂ ਕਿ ਮੈਂ ਆਪਣੀ ਭੁੱਲ ਬਖਸ਼ਾ ਲਵਾਂ, ਕਿਤੇ ਇਸ ਭੁੱਲ ਦੀ ਮਾਰੀ ਅੱਗੇ ਜਾ ਕੇ ਮੈਨੂੰ ਹੋਰ ਦੁੱਖ ਨਾ ਦੇਖਣੇ ਪੈਣ। ਇਹ ਰਾਣੀ ਜਿਹੜੀ ਸੀ ਇਹ ਕੋ ਥੋੜ੍ਹੀਆਂ ਲੱਕੜਾਂ ਚੁੱਕ ਕੇ ਬਾਬਾ ਸੱਚਨ ਸਾਜੀ ਦੇ ਪਿੱਛੇ ਪਿੱਛੇ ਗੁਰੂ ਦੇ ਦਰਬਾਰ ਵਿੱਚ ਆਈ।
ਸਤਿਗੁਰਾਂ ਨੇ ਇਹ ਕੌਤਕ ਰਚਿਆ ਸੀ, ਸਿੰਘਾਸਨ ਤੋਂ ਉੱਠ ਕੇ ਇਹਨਾਂ ਨੂੰ ਜੋੜੀ ਦਾ ਖਿਤਾਬ ਦੇ ਦਿੱਤਾ ਕਿ ਵਾਹ ਬਾਬਾ ਸੱਚਣ ਸਾਜੀ, ਬਹੁਤ ਸੁੰਦਰ ਜੋੜੀ ਫੱਬੀ ਹੈ। ਤੇ ਬਾਬਾ ਸੱਚਣ ਸਾਜੀ ਕਹਿਣ ਲੱਗੇ, ਸਤਿਗੁਰੂ ਜੀ ਮੈਂ ਤੇ ਪਹਿਲੋਂ ਹੀ ਸ਼ਾਦੀਸ਼ੁਦਾ, ਮੇਰੇ ਬੱਚੇ ਨੇ, ਮੈਂ ਤੇ ਸੇਵਾ ਕਰਨ ਵਾਸਤੇ ਆਇਆ ਸੀ, ਜੇ ਇਹਨੂੰ ਲੈ ਗਿਆ ਤੇ ਪਹਿਲਾਂ ਵਾਲੀ ਸਿੱਖਣੀ ਇਤਰਾਜ਼ ਕਰੇਗੀ, ਲੜਾਈ ਹੋਵੇਗੀ, ਝਗੜਾ ਹੋਏਗਾ। ਪਰ ਸਤਿਗੁਰੂ ਜੀ ਮਹਾਰਾਜ ਕਹਿਣ ਲੱਗੇ ਕਿ ਬਾਬਾ ਸੱਚਣ ਸਾਜੀ, ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦਾ ਹੁਕਮ ਹੈ, ਤੁਹਾਨੂੰ ਸਿਰ ਮੱਥੇ ਪ੍ਰਵਾਨ ਕਰਨਾ ਪਵੇਗਾ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਸਤਿਗੁਰੂ ਜੀ ਮਹਾਰਾਜ ਕਹਿੰਦੇ ਜਿਹੜੇ ਇਸ ਘਰ ਦਾ ਹੁਕਮ ਮੰਨਦੇ ਐ ਉਹ ਸਦਾ ਸੁਖੀ ਵਸਦੇ ਐ। ਸਤਿਗੁਰੂ ਜੀ ਕਹਿਣ ਲੱਗੇ, ਤੁਹਾਡੀ ਘਾਲ ਕਮਾਈ ਥਾਂ ਪਈ, ਕੀਤੀ ਹੋਈ ਕਮਾਈ ਤੁਹਾਡੀ ਸਫਲੀ ਹੋ ਗਈ, ਇਹ ਤੁਹਾਨੂੰ ਜੋੜਾ ਸਾਹਿਬ ਵੀ ਬਖਸ਼ਿਸ਼ ਕੀਤੇ ਤੇ ਬੇਅੰਤ ਸਤਿਗੁਰਾਂ ਨੇ ਵਰ ਦੇ ਕੇ ਨਿਵਾਜਿਆ। ਹਜੀਰਾਂ ਵਾਲਾ ਜਿਹਨੂੰ ਕੋਹੜ ਚੱਲ ਜਾਂਦਾ, ਪਾਗਲਪਨ ਕਿਤਨਾ ਵੀ ਹੋਵੇ, ਹਲਕਾ ਕੁੱਤਾ ਕਿਸੇ ਨੂੰ ਕੱਟ ਜਾਏ, ਅਜੇ ਹਲਕ ਨਾ ਕੁੱਦਿਆ ਹੋਵੇ ਉਸ ਤੋਂ ਪਹਿਲੋਂ ਇੱਥੇ ਆ ਕੇ ਸਤਿਗੁਰਾਂ ਦੇ ਜੋੜਾ ਸਾਹਿਬ ਦੇ ਦਰਸ਼ਨ ਦਾਰੇ ਕਰ ਲਵੋ, ਕਿਸੇ ਤਰ੍ਹਾਂ ਦਾ ਕੋਈ ਰੋਗ ਨਹੀਂ ਫੈਲੇਗਾ। ਅਤੇ ਬੇਅੰਤ ਵਰ ਹੋਰ ਵੀ ਸਤਿਗੁਰਾਂ ਨੇ ਦਿੱਤੇ ਤੇ ਨਾਲ ਕਿਹਾ ਕਿ ਬਾਬਾ ਸੱਚਨ ਸਾਜੀ, ਹੁਣ ਤੁਸੀਂ ਇਸ ਰਾਣੀ ਨੂੰ ਸਾਥ ਵਿੱਚ ਲੈ ਕੇ ਆਪਣੀ ਨਗਰੀ ਵਿੱਚ ਜਾਓ, ਬੜੇ ਦੁਖੀ ਦੁਖੀ ਲੋਕ ਤੁਹਾਡੇ ਪਾਸ ਆਇਆ ਕਰਨਗੇ, ਉਹਨਾਂ ਦੇ ਤਨ ਨਾਲ ਛੁਹਾਇਓ, ਉਹ ਦੁੱਖਾਂ ਤੋਂ ਰਹਿਤ ਹੋ ਜਾਣਗੇ ਤੇ ਸੁੱਖਾਂ ਦੀ ਪ੍ਰਾਪਤੀ ਕਰ ਲੈਣਗੇ। ਤੇ ਨਾਲ ਹੀ ਸਤਿਗੁਰਾਂ ਨੇ ਕਿਹਾ ਕਿ ਧਰਮਸ਼ਾਲ ਬਣਾਉਣੀ ਹੈ, ਸੁਬਾਹ ਤੇ ਸ਼ਾਮ ਸਤਨਾਮ ਦਾ ਕੀਰਤਨ ਕਰਨਾ ਹੈ ਤੇ ਆਈਆਂ ਹੋਈਆਂ ਸੰਗਤਾਂ ਦੀ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨੀ ਹੈ ਅਤੇ ਆਪਣੇ ਪਰਿਵਾਰ ਦਾ ਵੀ ਜੀਵਨ ਨਿਰਵਾਹ ਕਰਨਾ ਹੈ। ਇਸ ਤਰ੍ਹਾਂ ਬਾਬਾ ਜੀ ਇਹ ਬਖਸ਼ਿਸ਼ ਲੈ ਕੇ ਪਾਕਿਸਤਾਨ ਵਿੱਚ ਆਪਣੀ ਨਗਰੀ ਵਿਖੇ ਆ ਗਏ ਧੁੰਨੀ ਮੱਲਾਂ ਦੀ। ਉਸ ਤੋਂ ਬਾਅਦ ਜਦੋਂ ਇਹ ਉੱਨੀ ਸੌ ਸੰਤਾਲੀ ਦਾ ਬਟਵਾਰਾ ਹੋਇਆ, ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬਜ਼ੁਰਗ ਉੱਧਰੋਂ ਉੱਜੜ ਕਰਕੇ ਤੇ ਫਿਰ ਇਸ ਪਾਸੇ ਵੱਲ ਕੰਪਾਂ ਵਿੱਚੋਂ ਹੁੰਦੇ ਜੀ ਆਏ। ਇੱਥੇ ਹੁਣ ਸਾਨੂੰ ਪਿੰਡ ਸੈਦੇਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਵਿਖੇ ਜ਼ਮੀਨਾਂ ਅਲਾਟਮੈਂਟ ਹੋਈਆਂ। ਇੱਥੇ ਨਗਰ ਸੈਦੇਵਾਲੇ ਵਿੱਚ ਬਹੁਤ ਆਲੀਸ਼ਾਨ ਜਿਹੜੀ ਗੁਰੂ ਕੀ ਇਮਾਰਤ ਹੈ, ਪਹਿਲੀ ਇਮਾਰਤ ਛੋਟੀ ਪੈ ਗਈ ਸੰਗਤਾਂ ਅੱਗੇ, ਵਧਾ ਕਰਕੇ ਤੇ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ। ਦੀਵਾਨ ਹਾਲ ਬੜੇ ਸੁੰਦਰ ਬਣੇ ਹੈ, ਲੰਗਰ ਹਾਲ ਦੋ ਮੰਜ਼ਲੇ ਬਣੇ ਹੈ, ਸੰਗਤਾਂ ਦੇ ਰਿਹਾਇਸ਼ੀ ਕਮਰੇ, ਦਰਸ਼ਨੀ ਡਿਉਢੀ ਬਹੁਤ ਆਲੀਸ਼ਾਨ ਬਣੀ ਹੈ, ਸਰੋਵਰ ਸਾਹਿਬ ਬਣੇ ਹੈ ਅਤੇ ਹਰ ਮੱਸਿਆ ਦਾ ਦਿਹਾੜਾ ਇੱਥੇ ਭਰਦਾ ਹੈ। ਅਤੇ ਸਾਲ ਮਗਰੋਂ ਅਸੀਂ ਆਪਣੇ ਵਡੇਰਿਆਂ ਦੀ ਬਰਸੀ ਮਨਾਉਂਦੇ ਹਾਂ ਅੱਸੂ ਵਦੀ ਸੱਤਵੀਂ, ਅੱਠਵੀਂ, ਨੌਵੀਂ ਨੂੰ। ਹਰ ਸਾਲ ਬਹੁਤ ਭਾਰੀ ਧਾਰਮਿਕ ਜੋੜ ਮੇਲਾ ਹੁੰਦਾ ਹੈ। ਬੜੇ ਢਾਡੀ ਰਾਗੀ ਅਤੇ ਕਥਾਵਾਚਕ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕਰਕੇ ਸਤਿਗੁਰਾਂ ਦਾ ਜਸ ਗਾ ਕੇ ਤੇ ਸੰਗਤਾਂ ਨੂੰ ਨਿਹਾਲ ਕਰਦੇ ਹੈ। ਸੋ ਪੁਰਜ਼ੋਰ ਬੇਨਤੀ ਹੈ ਸੰਗਤਾਂ ਨੂੰ ਕਿ ਕਿਸੇ ਵੀ ਮਾਈ ਭਾਈ ਨੂੰ ਕਿਸੇ ਤਰ੍ਹਾਂ ਦਾ ਕੋਈ ਭਿਆਨਕ ਰੋਗ ਹੈ ਤੇ ਉਹ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲਾ ਵਿਖੇ ਪਹੁੰਚ ਕਰਕੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਜੋੜਾ ਸਾਹਿਬ ਦੇ ਦਰਸ਼ਨਦਾਰੇ ਕਰਕੇ ਆਪਣੇ ਤਨ ਨਾਲ ਛੁਹਾ ਕੇ ਦੁੱਖਾਂ ਤੋਂ ਰਹਿਤ ਹੋ ਸਕਦਾ ਤੇ ਸੁੱਖਾਂ ਦੀ ਪ੍ਰਾਪਤੀ ਕਰ ਸਕਦਾ ਹੈ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ।
ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਸਰੋਵਰ ਹੈ ਤੇ ਜਿਵੇਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਸੀਗੇ, ਉਹ ਇੱਥੇ ਪਹਿਲੇ ਦਰਬਾਰ ਸਾਹਿਬ ਨੇ ਤੇ ਇੱਥੇ ਦਰਬਾਰ ਸਾਹਿਬ ਦੀ ਨਵੀਂ ਇਮਾਰਤ ਜਿਹੜੀ ਉਹ ਬਣ ਰਹੀ ਹੈ। ਜਿਵੇਂ ਬਾਬਾ ਜੀ ਨੇ ਵੀ ਦੱਸਿਆ ਸੀਗਾ ਹਨਾ ਜਦੋਂ ਇਤਿਹਾਸ ਸੁਣਾਇਆ ਸੀ, ਇਹ ਨਵੀਂ ਇਮਾਰਤ ਜਿਹੜੀ ਉਹ ਸਾਰੀ ਚੱਲ ਰਹੀ ਹੈ ਦਰਬਾਰ ਸਾਹਿਬ ਦੀ, ਕਿਉਂਕਿ ਸੰਗਤਾਂ ਇੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਹੁਣ ਆਉਂਦੀਆਂ ਨੇ, ਬਹੁਤ ਭਾਰੀ ਜਿਹੜਾ ਸੰਗਤਾਂ ਦਾ ਇਕੱਠ ਹੁੰਦਾ ਹਨਾ। ਤੇ ਇਹ ਦਰਬਾਰ ਸਾਹਿਬ ਜਿਹੜੇ ਉਹ ਨਵੇਂ ਬਣਾਏ ਜਾ ਰਹੇ ਨੇ ਤੇ ਇੱਥੇ ਰਿਹਾਇਸ਼ ਦਾ ਵੀ ਜਿਹੜਾ ਪ੍ਰਬੰਧ ਹੈਗਾ, ਜੇ ਤੁਸੀਂ ਦੂਰੋਂ ਆਉਂਦੇ ਹੋ, ਸਾਹਮਣੇ ਜਿਵੇਂ ਸਰਾਵਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਹਨਾ, ਤੇ ਇੱਥੇ ਰੁਕਣ ਦਾ ਵੀ ਜਿਹੜਾ ਪ੍ਰਬੰਧ ਆ, ਜੇ ਤੁਸੀਂ ਦੂਰੋਂ ਆਉਂਦੇ ਹੋ ਤਾਂ ਇੱਥੇ ਕਮਰੇ ਮਿਲ ਜਾਣਗੇ, ਰਿਹਾਇਸ਼ ਜਿਹੜੀ ਹੈਗੀ, ਤੇ ਲੰਗਰ ਦਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਜਿਹੜਾ ਉਹ ਹੈਗਾ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਅਤੇ ਤੁਹਾਨੂੰ ਸਾਰਾ ਇਤਿਹਾਸ ਇਹ ਸਥਾਨ ਦਾ ਜਿਹੜਾ ਉਹ ਦੱਸਿਆ ਵੀ ਕਿਸ ਤਰ੍ਹਾਂ ਇਹ ਸਥਾਨ ਤੇ ਜਿਹੜੇ ਉਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋੜਾ ਸਾਹਿਬ ਉਹ ਇੱਥੇ ਆਏ ਤੇ ਕਿਸ ਤਰ੍ਹਾਂ ਉਹ ਜੋੜਾ ਸਾਹਿਬ ਦੇ ਨਾਲ ਜਿਹੜੇ ਸੰਗਤਾਂ ਦੇ ਦੁੱਖ ਦਰਦ ਉਹ ਦੂਰ ਹੁੰਦੇ ਨੇ। ਬਾਕੀ ਜੋੜਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਨੇ ਤੇ ਇੱਧਰਲੀ ਸਾਈਡ ਇਹ ਸਰੋਵਰ ਨੇ ਗੁਰਦੁਆਰਾ ਸਾਹਿਬ ਦੇ। ਬਾਕੀ ਇਹ ਸਾਰਾ ਇਤਿਹਾਸ ਆ ਇਹ ਸਥਾਨ ਦਾ। ਇਹ ਗੁਰਦੁਆਰਾ ਸਾਹਿਬ ਮਾਨਸਾ ਜ਼ਿਲ੍ਹੇ ਦੇ ਵਿੱਚ ਨੇ ਤੇ ਬੁਢਲਾਡਾ ਤਹਿਸੀਲ ਜਿਹੜੀ ਉਹ ਪੈ ਜਾਂਦੀ ਆ। ਕਿ ਆਪਾਂ ਗੂਗਲ ਮੈਪ ਦਾ ਲਿੰਕ ਵੀ ਦੇ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ ਹਨਾ, ਤੇ ਸਕਰੀਨ ਤੇ ਵੀ ਆਪਾਂ ਐਡਰੈਸ ਜਿਹੜਾ ਪੂਰਾ ਚਲਾ ਦਾਂਗੇ, ਗੁਰਦੁਆਰਾ ਸਾਹਿਬ ਦਾ ਨਾਮ ਜਿਹੜਾ ਉਹ ਚਲਾ ਦਾਂਗੇ। ਸੋ ਇਹ ਸਾਰਾ ਇਤਿਹਾਸ ਸੀ ਇਹ ਸਥਾਨ ਦਾ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।